ਜੀ ਗੱਡੀ ਦੇਖੋ, ਟੂਰਿਸਟ ਜਾ ਰਿਹਾ ਇਹਦੇ ਚ, ਟੂਰਿਸਟ ਜਾ ਰਿਹਾ, ਡਿਫੈਂਡਰ ਗੱਡੀ ਹੈ, ਆਨਲਾਈਨ ਬੁਕਿੰਗ ਹੈ ਇਹਦੀ।
ਇਹ ਹੋਟਲ ਦੀ ਆ।
ਇਸ ਹੋਟਲ ਦੀ ਆਨਲਾਈਨ ਬੁਕਿੰਗ ਹੈ ਜੀ।
ਕਰਵ ਬਣਾਤੀ। ਆਂਹਦੇ ਨਾ ਦਰਿਆਵਾਂ ਦੇ ਵਹਿਣ ਨਹੀਂ ਮੋੜੀਦੇ, ਇਹਨਾਂ ਨੇ ਕਰਵ ਬਣਾ ਕੇ।
ਹਾਂ, ਕੇਪੀ ਦੇ ਜਵਾਈ ਦਾ ਹੋਟਲ ਹੈ ਜੀ ਇਹ, ਇੱਥੇ ਆਨਲਾਈਨ ਬੁਕਿੰਗ ਹੈ, ਦਿਨ ਰਾਤ ਮਾਈਨਿੰਗ ਹੋਈ ਇੱਥੇ, ਅੱਸੀ ਅੱਸੀ ਫੁੱਟ ਖੱਡੇ ਪਏ ਹੋਏ।
ਜਾਣੇ ਇੱਥੋਂ ਤੇ ਸਤਲੁਜ ਦੇ ਵਿੱਚ ਖੜੇ ਆ ਅਸੀਂ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਬੁੱਢੇ ਦਰਿਆ ਦੀ ਗੱਲ ਚੱਕੀ ਸੀਗੀ ਵੀ ਸਤਲੁਜ ਨੂੰ ਬੁੱਢਾ ਦਰਿਆ ਕਿਵੇਂ ਜ਼ਹਿਰ ਬਣਾ ਰਿਹਾ ਤੇ ਬੁੱਢੇ ਦਰਿਆ ਨੂੰ ਕਿਵੇਂ ਕੈਮੀਕਲ ਪਾ ਕੇ ਜ਼ਹਿਰ ਬਣਾਇਆ ਜਾ ਰਿਹਾ। ਸੋ ਅਸੀਂ ਤੁਹਾਨੂੰ ਦਿਖਾਉਣ ਚੱਲੇ ਆ। ਅਸੀਂ ਪੂਰੇ ਚਾਰ ਮਹੀਨੇ ਹੁਣ ਪੂਰੇ ਪੰਜਾਬ 'ਚ ਜਾਣਾ ਹੈ ਵਹਿਣ ਲੈ ਕੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਣਾ। ਰੂਪਨਗਰ ਤੋਂ ਸ਼ੁਰੂ ਹੋਇਆ, ਨੰਗਲ ਖੜੇ ਹਾਂ ਅਸੀਂ, ਨੰਗਲ ਡੈਮ ਦੇ ਕੋਲੇ, ਜਿੱਥੋਂ ਸਤਲੁਜ ਦੇ ਵਿੱਚ ਜ਼ਹਿਰ ਪੈਣੀ, ਕੈਮੀਕਲ ਪੈਣੇ ਸ਼ੁਰੂ ਹੋ ਜਾਂਦੇ ਆ। ਫੈਕਟਰੀਆਂ ਦੇ, ਪਿੰਡਾਂ ਦੇ ਸੀਵਰੇਜ, ਜੋ ਵੀ ਗੰਦਗੀ, ਮਲ ਮੂਤਰ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ। ਸੋ ਆਹ ਦਿਖਾ ਦਈਏ ਇੱਕ ਵਾਰੀ ਪਿੱਛੇ, ਇੱਥੇ ਇੱਥੇ ਖੜੇ ਆ ਅਸੀਂ, ਆ ਦਿਖਾ ਜੋ ਕੁਝ ਪੈਂਦਾ ਆ। ਆ ਸਾਰਾ ਉਹ ਜ਼ਹਿਰ ਆ ਕੇ ਆਹ ਦੇਖ, ਇੱਥੋਂ ਦੀ ਐਂ ਦਿਖਦਾ ਆ, ਇੱਥੋਂ ਐ ਪੈ ਕੇ ਤੇ ਆ ਗਿਆ ਨਾਲ ਸਤਲੁਜ ਵਗੀ ਜਾਂਦਾ ਸਾਰੀ ਗੰਦਗੀ। ਅਸੀਂ ਜਿੰਨੇ ਵੀ ਇਹਨਾਂ ਪਿੰਡਾਂ 'ਚ ਹੁਣ ਹੋ ਕੇ ਆਏ ਆ, ਇਹਨਾਂ ਸਾਰੇ ਪਿੰਡਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਹੈ, ਇੱਥੇ ਐਨਐਫਐਲ ਫੈਕਟਰੀ ਹੈ, ਦੂਜੀ ਕਿਹੜੀ ਫੈਕਟਰੀ ਹੈ?
ਪੀਸੀਐਲ।
ਪੀਸੀਐਲ ਫੈਕਟਰੀ ਹੈ। ਇਹ ਸਾਰੀਆਂ ਫੈਕਟਰੀਆਂ ਦਾ ਪਾਣੀ ਸਤਲੁਜ 'ਚ ਵੀ ਪੈ ਰਿਹਾ ਤੇ ਧਰਤੀ ਹੇਠਾਂ ਬੋਰ ਕਰਕੇ ਵੀ ਪਾਇਆ ਜਾ ਰਿਹਾ। ਇੱਥੇ ਆਲੇ ਦੁਆਲੇ ਦੇ ਲੋਕਾਂ ਦਾ ਬੁਰਾ ਹਾਲ ਆ, ਤਰਾਹ ਤਰਾਹ ਕਰਦਾ ਪਿੰਡ। ਮੌਜੋਵਾਲ ਪਿੰਡ ਹੈ ਇਹ ਬੇਲਾ ਧਿਆਨੀ, ਉਹ ਬਾਈ ਦਾ ਪਿੰਡ ਹੈਗਾ
ਹਾਂਜੀ, ਇਹ ਬੇਲਾ ਤੇ
ਬਰਮਲਾ ਜੀ।
ਬਰਮਲਾ ਪਿੰਡ ਹੈ,
ਜਿੱਥੋਂ ਗੋਲਥਾਈ ਇੰਡਸਟਰੀ ਏਰੀਆ ਦਾ ਪਾਣੀ ਦਰਿਆ 'ਚ ਪੈ ਰਿਹਾ।
ਦੋ ਹਜ਼ਾਰ ਆਬਾਦੀ ਦਾ ਪਿੰਡ ਹੈ ਤੇ ਕੱਲਾ ਬੰਦਾ ਆਇਆ। ਅਸੀਂ ਚਾਰ ਸੌ ਮੀਲ ਤੋਂ ਦੂਰੋਂ ਚੱਲ ਕੇ ਆਏ ਹਾਂ ਅਸੀਂ।
ਪਾਣੀ ਆ ਗਿਆ, ਪਾਣੀ ਆ ਗਿਆ, ਉਰੇ ਨੂੰ ਆ ਜਾਓ, ਡੁੱਬ ਗਈ।
ਕੋਈ ਨਹੀਂ।
ਡੁੱਬ ਗਈ, ਡੁੱਬ ਗਈ, ਆ ਜਾ ਉਰੇ ਨੂੰ, ਬਾਹਰ ਨੂੰ ਆ ਜਾ।
ਅਸੀਂ ਚਾਰ ਸੌ ਮੀਲ ਤੋਂ ਆ ਗਏ ਆ ਚੱਲ ਕੇ ਤੇ ਇੱਥੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਆਬਾਦੀ ਦੇ ਪਿੰਡ ਆ ਜਿਹੜੇ ਪੀੜਤ ਨੇ, ਬੁਰਾ ਹਾਲ ਹੈ। ਸ਼ਰੇਆਮ ਇੱਥੇ ਇਹਨਾਂ ਨੇ ਦੱਸਿਆ ਵੀ ਕਿਵੇਂ ਅਸੀਂ ਐਨਜੀਟੀ ਕੋਲੇ ਗਏ ਆ, ਪੰਜਾਬ ਪੋਲਿਊਸ਼ਨ ਬੋਰਡ ਕੋਲੇ ਗਏ ਆ, ਵੱਡੇ ਵੱਡੇ ਮੰਤਰੀ, ਡੀਸੀ, ਅਧਿਕਾਰੀ ਇੱਥੇ ਆਏ ਆ, ਪਰ ਕੋਈ ਸੁਣਵਾਈ ਨਹੀਂ। ਭਰਾਵੋ, ਪੂਰਾ ਪੰਜਾਬ ਤਰਾਹ ਤਰਾਹ ਕਰ ਰਿਹਾ। ਅੱਜ ਤੁਸੀਂ ਜ਼ਹਿਰਾਂ ਪੀ ਕੇ ਮਰਨ ਲਈ ਮਜਬੂਰ ਆ, ਤੁਹਾਡੇ ਜਵਾਕ ਕੁੱਖਾਂ 'ਚ ਜ਼ਹਿਰਾਂ ਪੀ ਕੇ ਪਾਣੀ ਵਾਲੀਆਂ ਮਰਨ ਲਈ ਮਜਬੂਰ ਨੇ। ਆਹ ਸਤਲੁਜ ਜਿਹੜਾ ਸਾਨੂੰ ਜ਼ਿੰਦਗੀਆਂ ਬਖਸ਼ਦਾ ਸੀ, ਜਿਹੜੇ ਸਤਲੁਜ ਨੇ ਸਾਨੂੰ ਯੋਧੇ ਸੂਰਮੇ ਪੈਦਾ ਕੀਤੇ, ਗੁਰੂ ਗੋਬਿੰਦ ਸਿੰਘ ਨੇ ਇੱਥੋਂ ਅੰਮ੍ਰਿਤ ਤਿਆਰ ਕੀਤਾ ਸੀਗਾ, ਤੇ ਉਹ ਦਰਿਆ ਸਾਨੂੰ ਅੱਜ ਜ਼ਹਿਰ ਦੇ ਰਹੇ ਨੇ। ਜ਼ਿੰਮੇਵਾਰ ਕੌਣ ਲੋਕ ਨੇ? ਸਰਕਾਰਾਂ ਜ਼ਿੰਮੇਵਾਰ ਨੇ, ਪਹਿਲਾਂ ਦੀਆਂ ਵੀ ਤੇ ਹੁਣ ਵਾਲੀਆਂ ਵੀ। ਤੇ ਦੂਜੇ ਜ਼ਿੰਮੇਵਾਰ ਮੈਂ ਕਹੂੰਗਾ ਸਾਡੇ ਲੋਕ ਨੇ ਬਾਈ। ਅਸੀਂ ਇਸ ਏਰੀਏ 'ਚ ਆਏ ਆ, ਹੋਕਾ ਦਿੱਤਾ ਸੀ ਪਹਿਲਾਂ ਵੀ ਇੰਨੀ ਤਰੀਕ ਤੋਂ ਵਹਿਣ ਸ਼ੁਰੂ ਕਰ ਰਹੇ ਆ, ਪਰ ਉਵੇਂ ਗਿਣਤੀ 'ਚ ਲੋਕ ਹਲੇ ਉੱਠ ਕੇ ਨਹੀਂ ਆਏ। ਪਤਾ ਨਹੀਂ ਕਿਉਂ ਅਸੀਂ ਇੰਨੇ ਨਿਖੇਧ ਤੇ ਨਿਕੰਮੇ ਹੋ ਚੁੱਕੇ ਆ। ਦੋ ਸ਼ਬਦ ਮੈਂ ਬਾਈ ਕੰਤੋਜ ਨੂੰ ਕਹੂੰਗਾ, ਤੁਸੀਂ ਵੀ ਦੱਸੋ।
ਦੇਖੋ, ਲੱਖੀ ਨੇ ਦੱਸਤਾ ਤਾਂ ਇਧਰੋਂ ਜਿਹੜਾ ਪੂਰਾ ਸੀਵਰੇਜ ਆਉਂਦਾ ਹੈ, ਇਹ ਸੀਵਰੇਜ ਕਿਸੇ ਐਸਟੀਪੀ ਈਸੀਟੀਪੀ ਚੋਂ ਨਹੀਂ, ਸਿੱਧਾ ਆ ਕੇ ਇਹਦੇ ਚ ਡਿੱਗਦਾ ਆ ਕੇ ਸਤਲੁਜ।
ਉਹ ਗੱਲ ਤਾਂ ਲੱਖੇ ਨੇ ਕਰਤੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ। ਇੱਥੇ ਆਹ ਮਾੜਾ ਜਿਹਾ ਆਕਾਸ਼ ਵਿਖਾਈ ਕਰਾ, ਸਾਰੇ ਵਿਖਾ ਦਿਓ ਜੇ ਸੁੱਖ।
ਜੀ।
ਆ ਜਿਹੜਾ ਹੈ ਨਾ, ਆ ਕ੍ਰੈਸ਼ਰ ਇੱਥੇ ਲੱਗਿਆ ਸੀਗਾ। ਇਹ ਇੱਕ ਸਾਡੇ ਪੋਲੀਟੀਸ਼ੀਅਨ ਨੇ, ਪਿਛਲੀ ਸਰਕਾਰ ਸੀ ਜਿਨ੍ਹਾਂ ਦੀ, ਉਹਦੇ ਚ ਉਹਨਾਂ ਦਾ ਵੱਡਾ ਅਹੁਦਾ ਸੀ। ਇਹ ਉਹਨਾਂ ਦੇ ਜਵਾਈ ਦੇ ਨਾਂ ਤੇ ਹੈ ਸਾਰਾ ਕੁਝ। ਆ ਕ੍ਰੈਸ਼ਰ ਹੈ ਤੇ ਪਿੱਛੇ ਜਾ ਕੇ ਇੱਕ ਹੋਟਲ ਹੈ, ਉਹ ਫਾਈਵ ਸਟਾਰ ਹੋਟਲ ਹੈ ਜਿਹੜਾ, ਹੱਥ ਕਰਦੇ ਉਧਰ ਨੂੰ, ਉਹ ਉਧਰ ਜਾ ਕੇ ਉਸ ਹੋਟਲ ਦੀ ਜਿਹੜੇ ਪਾਣੀ ਦੀ ਸੀਵਰੇਜ, ਜੋ ਵੀ ਹੋਟਲ ਦੀ ਵੇਸਟੇਜ ਹੈ, ਉਹ ਜ਼ਰਾ ਉਹਨਾਂ ਨੂੰ ਪੁੱਛਣ ਵਾਲੀ ਹੈ ਕਿ ਕਿੱਥੇ ਪੈਂਦਾ ਭਾਈ, ਪਹਿਲੀ ਗੱਲ।
ਪਿੱਛੇ ਹੈ ਜੀ, ਉਹ ਪਿੱਛੇ ਹੈ ਜੀ।
ਲੇਕਿਨ ਜਿਹੜੀ ਦੱਸਣ ਵਾਲੀ ਗੱਲ ਹੈ, ਦੱਸਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਕ੍ਰੈਸ਼ਰ ਸੀ, ਇਹ ਦੋ ਹਜ਼ਾਰ ਬਾਈ ਤੱਕ ਦਿਨ ਰਾਤ ਚੱਲ ਰਿਹਾ ਸੀ।
ਰਾਣਾ ਕੇਪੀ, ਰਾਣਾ ਕੇਪੀ ਦੇ ਕੁੜਮ ਦਾ ਇਹ।
ਰਾਣਾ ਇਹ ਦਿਨ ਰਾਤ ਚੱਲ ਰਿਹਾ ਸੀ, ਦਿਨ ਰਾਤ। ਤੇ ਜਦੋਂ ਸਰਕਾਰ ਬਦਲੀ, ਉਸੇ ਰਾਤ ਨੂੰ ਬੰਦ ਹੋ ਗਿਆ। ਇਹ ਮੈਨੂੰ ਦੱਸੋ ਲਈ ਵੀ ਜੇ ਉਦੋਂ ਬਾਅਦ ਇਹ ਹੁਣ ਤੱਕ ਚੱਲਿਆ ਨਹੀਂ, ਤਾਂ ਉਸ ਤੋਂ ਪਹਿਲਾਂ ਇਹ ਨਜਾਇਜ਼ ਚੱਲ ਰਿਹਾ ਸੀ? ਤੇ ਜੇ ਨਜਾਇਜ਼ ਨਹੀਂ ਸੀ ਤਾਂ ਇਹ ਹੁਣ ਕਿਉਂ ਬੰਦ ਕਰ ਲਿਆ?
ਹੁਣ ਬਾਈ ਉਹਨਾਂ ਦੇ ਚੱਲਦੇ ਆ, ਹੁਣ ਸਰਕਾਰ ਦੇ ਆਪਣੇ ਬੰਦੇ ਨੇ ਚਲਾਤੇ।
ਆਹੀ ਆਹੀ ਦੱਸ ਰਿਹਾ। ਹੋਰ ਵੇਖ ਕਿ
ਉਹ ਆ ਗਈ ਡਿਫੈਂਡਰ।
ਉਹ ਡਿਫੈਂਡਰ ਜਾ ਗਈ ਜੀ ਗੱਡੀ, ਦੇਖੋ ਟੂਰਿਸਟ ਜਾ ਰਿਹਾ ਇਹਦੇ ਚ, ਟੂਰਿਸਟ ਜਾ ਰਿਹਾ, ਡਿਫੈਂਡਰ ਗੱਡੀ ਹੈ, ਆਨਲਾਈਨ ਬੁਕਿੰਗ ਹੈ ਇਹਦੀ।
ਉਹ ਤਾਂ ਬੰਦ ਕਰਤਾ।
ਹੁਣ
ਇਹ ਹੋਟਲ ਦੀ ਆ। ਹੁਣ ਹੁਣ
ਮਾਰ
ਇਸ ਹੋਟਲ ਦੀ ਆਨਲਾਈਨ ਬੁਕਿੰਗ ਹੈ ਜੀ।
ਤਾਂ ਹੁਣ
ਇਹ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ।
ਉਹ ਵਿਖਾ ਦਿਓ ਉਹਨਾਂ ਨੂੰ, ਵਿਖਾ ਦਿਓ, ਬੋਲ ਰਹੇ ਆ।
ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਜੀ ਇਹ।
ਜੀ ਜੀ।
ਇੱਥੇ ਆਨਲਾਈਨ ਬੁਕਿੰਗ ਹੈ, ਦਿਨ ਰਾਤ ਮਾਈਨਿੰਗ ਹੋਈ ਇੱਥੇ, ਅੱਸੀ ਅੱਸੀ ਫੁੱਟ ਖੱਡੇ ਪਏ ਹੋਏ।
ਜਾਣੇ ਜਾਣੇ ਇੱਥੋਂ ਕ੍ਰੈਸ਼ਰ ਪੜ ਪੜ ਕੇ ਅੱਸੀ ਅੱਸੀ ਫੁੱਟ ਟੋਏ ਪਾਤੇ ਸਤਲੁਜ ਦੇ ਵਿੱਚ,
ਬਿਲਕੁਲ ਜੀ, ਬਿਲਕੁਲ।
ਇੱਕ ਹੋਰ ਗੱਲ,
ਪਿੰਡਾਂ ਨੂੰ ਬਰਬਾਦ ਕਰਤਾ। ਪਿੰਡਾਂ ਦਾ ਜਿੰਨਾ ਗੰਦਗੀ, ਹੋਟਲ ਦੀ ਜਿੰਨੀ ਗੰਦਗੀ, ਉਹ ਸਾਰੀ ਚੱਕ ਕੇ ਸਤਲੁਜ ਚ ਪਾਤੀ। ਲੋਕ
ਇੱਕ ਹੋਰ ਲੱਖੇ ਅਹਿਮ ਗੱਲ ਜੋ ਇਹਨਾਂ ਨੇ ਦੱਸੀ, ਉੱਥੋਂ ਸਤਲੁਜ ਜਾਂਦਾ ਹੈ ਨਾ, ਉਹਦੇ ਚ ਕਰਵ ਬਣਾਤੀ। ਆਂਦੇ ਨਾ ਦਰਿਆਵਾਂ ਦੇ ਵਹਿਣ ਨਹੀਂ ਮੋੜੀ ਦੇ, ਇਹਨਾਂ ਨੇ ਕਰਵ ਬਣਾ ਕੇ ਜਮਾਂ ਹੋਟਲ ਦੇ ਅੱਗੋਂ ਦੀ ਸਤਲੁਜ ਕੱਢਿਆ, ਉਸੇ ਜਗ੍ਹਾ ਤੇ ਕਰਵ ਹੈ। ਔਰ ਹੋਟਲ ਦੀ ਗੱਲ, ਸਾਨੂੰ ਕੋਈ ਇਹਦੇ ਚ ਗਿਲਾ ਸ਼ਿਕਵਾ ਨਹੀਂ, ਤੁਸੀਂ ਚਲਾਓ, ਪਰ ਤੁਸੀਂ ਗੈਰ ਕਾਨੂੰਨੀ ਕਿਉਂ ਕਰਦੇ?
ਮੋੜ ਲਿਆ।
ਮੈਂ ਆ ਮੌਜੂਦਾ ਸਰਕਾਰ ਤੋਂ ਪੁੱਛਣਾ ਚਾਹੁੰਦਾ ਹੈ ਕਿ ਜੇ ਇਹਨਾਂ ਨੇ ਕ੍ਰੈਸ਼ਰ ਬੰਦ ਕਰਤਾ ਹੈ, ਤੁਹਾਡੀ ਕੋਈ ਇਨਕੁਆਰੀ ਨਹੀਂ ਕਿ ਪਹਿਲਾਂ ਕਿਉਂ ਚੱਲ ਰਿਹਾ ਸੀ? ਕਿ ਤੁਸੀਂ ਨਹੀਂ ਪੁੱਛ ਸਕਦੇਗੇ ਹਜ? ਔਰ ਉਦੋਂ ਇੱਕ ਚੀਜ਼ ਹੋਰ ਸੀਗੀ ਕਿ ਆ ਨੇੜੇ ਤੇੜੇ ਦਾ ਸਾਰਾ ਇਲਾਕਾ ਸਿਰਫ ਇਸ ਕ੍ਰੈਸ਼ਰ ਤੋਂ ਲੈਂਦਾ ਸੀ ਸਮਾਨ ਸਾਰਾ, ਤੇ ਹੁਣ ਵੀ ਇਹਨਾਂ ਦਾ ਪਹਿਲਾਂ ਦਾ ਬਣਾਇਆ ਹੋਇਆ ਚੱਲ ਰਿਹਾ ਹਜੇ ਵੀ। ਕੀ ਇਹ ਸਰਕਾਰਾਂ, ਮਤਲਬ ਜਦੋਂ ਤੁਹਾਡੀ ਸਰਕਾਰ ਆ ਚੱਕ ਦਿਓ ਫੱਟੇ, ਦੂਜੀ ਆ ਜੇ ਬੰਦ ਕਰ ਦਿਓ ਔਰ ਦੂਜੀ ਵੀ ਤੁਹਾਡੇ ਤੇ ਕੇਸ ਨਾ ਚਲਾਵੇ। ਹੁਣ ਇਹ ਮਾਈਨਿੰਗ, ਇਹ ਜਿਹੜੇ ਹੋਟਲਾਂ ਦੀ ਵੇਸਟੇਜ ਫਾਈਨਲੀ ਜਾ ਕੇ ਕਿਹਦੇ ਤੇ ਅਸਰ ਹੋ ਰਿਹਾ? ਸਾਡੇ ਪਾਣੀ ਤੇ, ਸਾਡੇ ਦਰਿਆ ਤੇ। ਔਰ ਆਹੀ ਦੱਸਣ ਅਸੀਂ ਆਏ ਆ, ਆਹੀ ਦੱਸਣ ਆਏ ਆ। ਆ ਸੁੱਖ ਵੀ ਖੜਾ ਹੈ, ਜਗਦੀਪ ਵੀ ਖੜਾ ਸੀਗਾ ਇੱਥੇ।
ਸਾਰੇ ਇੰਨੀ ਦੂਰੋਂ ਆਏ ਕਿਉਂ ਐ? ਤੇ ਇਹਨਾਂ ਸਾਰਿਆਂ ਨੂੰ ਆਪਦੇ ਨਾਲ ਲਿਆਂ ਨੂੰ, ਚਾਹੇ ਉਹ ਗੌਰਵ ਜੀ ਹੋਣ, ਭਗਵੰਤ ਹੋਵੇ, ਬਾਈ ਜੀ ਇਹ ਕਿਸਾਨ ਯੂਨੀਅਨ ਦੇ, ਬਾਕੀ ਸਾਰੇ ਖੜੇ ਨੇ ਸਾਡੇ ਸੱਜਣ, ਇਹ ਜੁੜ ਰਹੇ ਨੇ ਸਾਡੇ ਨਾਲ। ਇੱਕ ਗੱਲ ਮੈਂ ਨੰਬਰ ਦੱਸਦੀ ਭਗਵੰਤ ਕੀ ਹੈ, ਅਸੀਂ ਇੱਕ ਨੰਗਲ, ਰੋਪੜ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਆਣੇ ਆ ਸਾਡੇ, ਕਿਉਂਕਿ ਸਾਨੂੰ ਪਿੰਡ ਵਾਲਿਆਂ ਨੇ ਪੁੱਛਿਆ ਸੀਗਾ ਕਿ ਅਸੀਂ ਤੁਹਾਡੇ ਨਾਲ ਜੁੜੀਏ ਕਿਵੇਂ। ਅਸੀਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਹੈ ਸਿਰਫ ਇਸ ਇਲਾਕੇ ਦੇ ਬੰਦਿਆਂ ਲਈ। ਉਹ ਨੰਬਰ ਗੌਰਵ ਜੀ ਕੋਲੇ ਤੇ ਭਗਵੰਤ ਤੇ ਬੈਂਸ ਸਾਹਿਬ ਕੋਲੇ ਰਹੂਗਾ। ਉਹ ਨੰਬਰ ਇਹ ਬੋਲ ਦੇਣਗੇ ਹੁਣੇ। ਉਸ ਨੰਬਰ ਤੇ ਤੁਸੀਂ ਸਾਨੂੰ ਇੱਕ ਤਾਂ WhatsApp ਤੇ ਵੌਇਸ ਮੈਸੇਜ ਕਰਨੀ ਹੈ, ਜਿਹਦੇ ਵਿੱਚ ਤੁਸੀਂ ਆਪਦਾ ਪਿੰਡ ਦਾ ਨਾਂ, ਆਪਦਾ ਨਾਂ ਤੇ ਨਾਲ ਨਾਲ ਡਿਸਟ੍ਰਿਕਟ ਦਾ ਨਾਂ ਉਹ ਬੋਲ ਦੇਣਾ ਹੈ। ਉਹ ਬੋਲ ਕੇ ਤੁਸੀਂ ਸਾਡੇ ਨਾਲ ਜੁੜ ਜੂਗੇ, ਅਸੀਂ ਤੁਹਾਡੇ ਨਾਲ ਜੁੜ ਜਾਂਗੇ। ਕੋਈ ਗਲਤ ਗੱਲ ਹੋਵੇ ਤੁਸੀਂ ਸਾਨੂੰ ਦੱਸਿਓ ਜੇ, ਅਸੀਂ ਆਵਾਂਗੇ। ਜੇ ਨਹੀਂ ਤਾਂ ਅਸੀਂ ਜਦੋਂ ਸੱਦਦੇ ਆਂ ਤੁਸੀਂ ਆਇਓ ਜੇ। ਇਹਨਾਂ ਸਰਕਾਰਾਂ ਨੂੰ ਬੰਦੇ ਦੇ ਪੁੱਤ ਬਣਾ ਦੇਵਾਂਗੇ ਔਰ ਸਾਡੇ ਦੋ ਹਜ਼ਾਰ ਸੈਂਟਰ, ਜਿਹਦੇ 'ਚ ਤੁਹਾਡਾ ਸੀਵਰੇਜ ਵਾਲਾ ਵੀ ਆਉਂਦਾ ਹੈ, ਆ ਸਾਰੀ ਮਾਈਨਿੰਗ ਤੇ ਹੋਟਲ ਵੀ ਆਉਂਦੇ ਨੇ, ਇੱਕ ਇੱਕ ਚੀਜ਼ ਸਹੀ ਕਰਾਵਾਂਗੇ। ਨਹੀਂ ਕਰਨਗੇ ਤਾਂ ਉਹ ਸਰਕਾਰ ਰਹੂਗੀ ਨਹੀਂ ਔਰ ਜਿਹੜੀ ਵੀ ਨਵੀਂ ਆਊਗੀ ਇਸ ਮੁੱਦੇ ਤੇ ਆਊਗੀ। ਆ ਨੰਬਰ ਲੱਖੇ ਤੂੰ ਹੀ ਬੋਲਦੇ ਆ, ਕੱਢੀ ਤੇਰਾ ਨੰਬਰ ਵੀ ਲੱਖਾ ਹੀ ਬੋਲ ਦੂਗਾ, ਮੈਂ ਦੇ ਦਿੰਦਾ, ਬੋਲਦੇ ਅੱਗੇ ਜੋ ਬੋਲ।
ਪੰਜਾਬ ਦੇ ਲੋਕੋ, ਤੁਹਾਨੂੰ ਇੰਨੀ ਅਪੀਲ ਕਰਦੇ ਆ ਕਿ ਇੱਥੇ ਸਾਡੇ ਬੱਚੇ ਨਹੀਂ ਪੈਦਾ ਹੋਣੇ ਆ ਪਾਣੀ 'ਚ ਪਾਈਆਂ ਹੋਈਆਂ ਜ਼ਹਿਰਾਂ ਕੈਮੀਕਲ ਕਰਕੇ। ਰੱਬ ਦਾ ਵਾਸਤਾ, ਇਹ ਮਸਲਾ ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ, ਅਮੀਰ ਗਰੀਬ ਦਾ ਨਹੀਂ ਹੈ। ਪਾਣੀ ਹਰ ਇੱਕ ਲਈ ਜ਼ਰੂਰੀ ਹੈ, ਪਾਣੀ ਹੈ ਤਾਂ ਜੀਵਨ ਆ। ਆਜੋ ਯਾਰਾ, ਜਿੰਨੀਆਂ ਜ਼ਹਿਰਾਂ ਥਾਂ ਥਾਂ ਤੋਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਚਾਰ ਮਹੀਨੇ ਅਸੀਂ ਪੂਰੇ ਪੰਜਾਬ ਜਾਣਾ, ਅਪ੍ਰੈਲ 'ਚ ਅਸੀਂ ਵਿਸਾਖੀ ਤੇ ਵੱਡਾ ਇਕੱਠ ਰੱਖਿਆ ਤੇ ਉਦੋਂ ਤੱਕ ਅਸੀਂ ਪੂਰੇ ਪੰਜਾਬ ਜਿੱਥੋਂ ਜਿੱਥੋਂ ਸਾਡੇ ਦਰਿਆਵਾਂ 'ਚ ਪਾਣੀ ਪੈ ਰਹੀਆਂ, ਜ਼ਹਿਰਾਂ ਪੈ ਰਹੀਆਂ ਤੇ ਜਿੱਥੇ ਜਿੱਥੇ ਸਾਡੇ ਧਰਤੀ ਹੇਠਾਂ ਜ਼ਹਿਰਾਂ ਪਾ ਰਿਹਾ ਬੋਰ ਕਰਕੇ ਤੁਹਾਨੂੰ ਦਿਖਾਉਂਦੇ ਤੁਰੇ ਜਾਵਾਂਗੇ।
ਚਲਿਆ ਜਾਂਦਾ।
ਪਰ ਬੇਨਤੀ ਆ ਕਿ ਬਹੁਤ ਵੱਡਾ ਮੁੱਦਾ ਇਹ, ਉੱਠ ਕੇ ਆਪਾਂ ਸਾਰੇ ਤੁਸੀਂ ਨਾਲ ਜੁੜੋ। ਇੱਕ ਨੰਬਰ ਤੁਹਾਨੂੰ ਮੈਂ ਬੋਲਣ ਲੱਗਿਆ, ਇਕਿਆਸੀ ਚਾਰ ਛੇ ਦੋ ਦਸ ਦਸ ਸੱਤ।
ਆ ਬੋਲ ਦਿਓ।
ਦੁਬਾਰਾ ਮੈਂ ਫਿਰ ਇੱਕ ਨੰਬਰ ਬੋਲਦਾ, ਇਕਿਆਸੀ ਚਾਰ ਛੇ ਦੋ ਦਸ ਦਸ ਸੱਤ। ਇਸ ਨੰਬਰ ਤੇ ਸਾਨੂੰ ਤੁਸੀਂ
ਇੱਥੋਂ ਦੇ ਇਲਾਕੇ ਵਾਲੇ ਬਸ,
ਇਸ ਇਲਾਕੇ ਵਾਲੇ ਸਿਰਫ ਰੂਪਨਗਰ, ਰੋਪੜ ਜਿਹਨੂੰ ਆਪਾਂ ਕਹਿੰਦੇ ਆ ਜ਼ਿਲ੍ਹਾ, ਇਸ ਇਲਾਕੇ ਵਾਲੇ ਤੁਸੀਂ ਹਾਂ।
ਅਨੰਦਪੁਰ ਸਾਹਿਬ ਤੇ ਨੰਗਲ ਵਾਲੇ,
ਸਾਰਾ ਸਾਰਾ ਇਸ ਇਹ ਪੂਰਾ ਜ਼ਿਲ੍ਹਾ ਹੀ ਆ ਗਿਆ।
ਆ
ਇਹ ਪੂਰਾ ਜ਼ਿਲ੍ਹਾ ਰੋਪੜ, ਰੂਪਨਗਰ, ਤੁਸੀਂ ਇਸ ਜ਼ਿਲ੍ਹੇ ਦੇ ਬੰਦੇ ਸਾਡੇ ਨਾਲ ਇਸ ਨੰਬਰ ਤੇ ਇੱਕ WhatsApp ਕਾਲ ਕਰਕੇ
WhatsApp message ਕਰ ਦੇਣ ਕਿ ਉਹਨਾਂ ਦਾ ਪਿੰਡ, ਉਹਨਾਂ ਦਾ ਨਾਂ ਤੇ ਉਹਨਾਂ ਦਾ ਡਿਸਟ੍ਰਿਕਟ ਬੋਲ ਕੇ।
ਬੋਲ ਕੇ, ਕਿਉਂਕਿ ਪੂਰੇ ਪੰਜਾਬ ਨੂੰ ਬਚਾਉਣ ਲਈ, ਇਹਨਾਂ ਜ਼ਹਿਰਾਂ ਤੋਂ ਮੁਕਤ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਹੀ ਤੁਰੇ ਆ ਤੇ ਪੂਰੇ ਪੰਜਾਬ ਨੂੰ ਉੱਠ ਕੇ ਲਹਿਰ ਬਣਾਉਣ ਦੀ ਲੋੜ ਹੈ, ਤਾਂ ਹੀ ਮਸਲੇ ਦਾ ਹੱਲ ਹੋਊ।